ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਸੇਬ ਦਾ ਲੰਗਰ ਲਾਇਆ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਬਾਬੇ। ਹਾਂਜੀ।
ਕਿੱਥੇ ਲਾਇਆ ਲੰਗਰ?
ਇਹ ਬਾਬਾ ਜੀ ਸ਼ਹੀਦਾਂ ਦਾ ਗੁਰਦੁਆਰਾ ਲਾਇਆ ਸੁਲਤਾਨਵਿੰਡ ਰੋਡ ਤੇ ਜਾ ਕੇ, ਸੁਲਤਾਨ ਗੇਟ ਤੋਂ ਅੱਗੇ ਆ ਕੇ ਸ਼ਹੀਦਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ। ਉੱਥੇ ਹਰ ਵਾਰੀ ਹਰ ਐਤਵਾਰ ਦੇ ਐਤਵਾਰ ਇੱਥੇ ਲੰਗਰ ਬਾਬਾ ਦੀਪ ਸਾਨੂੰ ਸੇਵਾ ਤੇ ਲਾਈ।
ਕਿਵੇਂ ਮਨ ਚ ਆਇਆ?
ਮਨ 'ਚ ਆਇਆ ਬਸ ਉਹਨਾਂ ਥੋੜ੍ਹਾ ਬਹੁਤਾ ਉਹਨਾਂ ਦਾ ਸਾਡੇ ਮਨ 'ਚ ਆਇਆ ਤੇ ਬਾਬਾ ਜੀ ਨੇ ਉਹਨਾਂ ਨੇ ਸਾਨੂੰ ਸੇਵਾ ਬਖਸ਼ੀ ਥੋੜ੍ਹੀ ਜਿਹੀ, ਛੋਟੀ ਜਿਹੀ ਇੱਕ, ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੰਮ ਹੁੰਦਿਆ।
ਕਾਫੀ ਮਹਿੰਗੇ ਸੇਬ ਨੇ।
ਜਿੰਨੇ ਮਰਜ਼ੀ ਮਹਿੰਗੇ ਹੋਣ ਕੋਈ ਪਰਵਾਹ ਨਹੀਂ ਹੈਗੀ ਹੈ। ਜਦ ਤੱਕ ਸਾਡੇ ਸਿਰ 'ਤੇ ਬਾਬਾ ਜੀ ਦਾ ਹੱਥ ਹੈਗਾ, ਸਾਨੂੰ ਕਿਸੇ ਦੀ ਟੈਨਸ਼ਨ ਨਹੀਂ ਹੈਗੀ ਗੱਲ ਦੀ। ਹਾਂਜੀ।
ਤਾਂ ਕਿੰਨੇ ਕਿਲੋ ਸੇਬਾਂ ਦਾ ਲੰਗਰ ਹੈ?
ਮੈਂ ਇਹਦੇ ਬਾਰੇ ਕੋਈ ਨਹੀਂ ਕਵਾਂਗਾ, ਇਹ ਜਿੰਨੇ ਵੀ ਆਏ ਆ, ਜੋ ਵੀ ਪ੍ਰਸ਼ਾਦ ਭੇਜਿਆ ਬਾਬਾ ਦੀਪ ਸਿੰਘ ਨੇ, ਇਹ ਉਹਨਾਂ ਦੀ ਕਿਰਪਾ ਦੇ ਨਾਲ ਹੀ ਆਇਆ। ਹਾਂਜੀ।
ਕਿੰਨੇ ਭੇਜਿਆ ਕੋਈ?
ਇਹ ਤਾਂ ਅੰਦਰ ਬਾਬਾ ਦੀਪ ਸਿੰਘ ਜੀ ਵੱਲੋਂ ਆਇਆ।
ਅੱਛਾ, ਸੋਚਿਆ ਕਿਵੇਂ ਕਿ ਇਹ ਲਾਣਾ ਚਾਹੀਦਾ?
ਇਹ ਬਸ ਜਦੋਂ ਬਾਬਾ ਦੀਪ ਸਿੰਘ ਦਾ ਜਦੋਂ ਹੁਕਮ ਉਹਨਾਂ ਦਾ ਆਂਦਾ ਤੇ ਫਿਰ ਜੋ ਉਹਨਾਂ ਦੀ ਆਵਾਜ਼ ਆਉਂਦੀ ਹੈ ਤੇ ਬਾਬਾ ਜੀ ਵੱਲੋਂ ਤੇ ਪ੍ਰਸ਼ਾਦ ਆਪਾਂ ਲਾ ਦਿੰਦੇ ਹਾਂ।
ਅੱਛਾ, ਕਿੰਨੇ ਸਾਲ ਤੋਂ ਸ਼ਹੀਦਾਂ ਸਾਹਿਬ ਆ ਰਹੇ ਹੋ?
ਇਹ ਤੇ ਸਾਨੂੰ ਆਪਾਂ ਪਹਿਲੇ ਟਾਹਲਾ ਸਾਹਿਬ ਤੋਂ ਸਾਡਾ ਲੰਗਰ ਸ਼ੁਰੂ ਹੋਇਆ, ਟਾਹਲਾ ਸਾਹਿਬ ਤੋਂ ਸਾਡਾ ਲੰਗਰ ਸ਼ੁਰੂ ਹੋਇਆ, ਜਿੱਥੋਂ ਸਾਨੂੰ ਉੱਥੋਂ ਟਾਹਲਾ ਸਾਹਿਬ ਤੋਂ ਆਪਾਂ ਇੱਥੇ ਅੱਗੇ ਆ ਗਏ, ਮਤਲਬ ਸ਼ਹੀਦਾਂ ਦੇ। ਇੱਥੇ ਸਾਨੂੰ 3 ਸਾਲ ਤੋਂ ਉੱਪਰ ਹੋ ਗਿਆ, 3 ਸਾਲ ਹੋ ਚੱਲੇ। ਹਾਂਜੀ।
ਕਿੰਨੀ ਕੁ ਮਾਨਤਾ ਇੱਥੋਂ ਦੀ?
ਅੱਜ ਮਾਨਤਾ ਬਹੁਤ ਕਿਰਪਾ ਬਾਬਾ ਦੀ, ਬਹੁਤ ਕਿਰਪਾ ਹੈਗੀ ਹੈ, ਬਹੁਤ ਜ਼ਿਆਦਾ ਕਿਰਪਾ ਹੈਗੀ ਬਾਬਾ ਦੀ।
ਤੇ ਮਨ ਦੇ ਵਿੱਚ ਫੁਰਨਾ ਹੀ ਆਇਆ ਬਸ?
ਹਾਂਜੀ।
ਮਨ ਦੇ ਵਿੱਚ ਆ ਗਿਆ ਲੰਗਰ ਲਾਣਾ?
ਹਾਂ ਹਾਂਜੀ, ਜੋ ਉਹਨਾਂ ਦਾ ਹੁਕਮ ਆਏਗਾ ਤੇ ਉਹਦੀ ਕਿਰਪਾ ਦੇ ਨਾਲ ਹੀ ਲੰਗਰ ਲੱਗਦਾ।
ਹੁਕਮ ਕਿਵੇਂ ਆਇਆ?
ਹੁਕਮ ਆ ਬਸ ਬਾਬਾ ਜੀ ਨੇ ਸਾਨੂੰ ਬਸ ਸੇਵਾ ਲਾਤੀ ਹੈ ਕਿ ਹੁਕਮ ਦੇ ਦਿੰਦੇ ਆ ਤੇ ਜੋ ਕਿ ਬੱਚੇ ਅੱਜ ਤੁਸੀਂ ਆਹ ਲੈ ਕੇ ਆਉਣਾ ਤੇ ਆਪਾਂ ਉਹਦੀ ਕਿਰਪਾ ਦੇ ਨਾਲ ਲੈ ਕੇ ਅੱਜ ਆਈਦਾ।
ਅੱਛਾ, ਤੇ ਲੱਗਦਾ ਰਹੇਗਾ ਜੀ?
ਹਾਂਜੀ, ਲੱਗਦਾ ਜਦ ਤੱਕ ਉਹਨਾਂ ਨੇ ਸਾਡੇ ਸਿਰ ਤੇ ਹੱਥ ਰੱਖਿਆ ਬਾਬਾ ਜੀ ਨੇ, ਇਹ ਲੰਗਰ ਚੱਲਦਾ ਰਹੇਗਾ।
ਸੇਬ ਦਾ?
ਸੇਬ ਦਾ ਹਰ ਤਰ੍ਹਾਂ ਦੀ ਮਠਾਈਆਂ, ਜਿੱਦਾਂ ਮਠਾਈਆਂ, ਜਿੱਦਾਂ ਸੇਬ ਹੋਏ, ਜਿੱਦਾਂ ਫਰੂਟ, ਕੋਈ ਨਾ ਕੋਈ ਚੀਜ਼ ਇਹ ਚੱਲਦੀ ਰਹਿੰਦੀ। ਹਾਂਜੀ।
ਹਰ ਐਤਵਾਰ ਲਾਉਂਦੇ ਹੋ ਜੀ?
ਹਾਂ ਹਾਂਜੀ, ਹਰ ਐਤਵਾਰ। ਹਜੇ ਤੇ ਇਹਦੀ ਬੜੀ ਕਿਰਪਾ ਹੈ, ਹਜੇ ਐਤਵਾਰ ਤੱਕ ਐਤਵਾਰ ਕਿਰਪਾ ਬਾਬਾ ਜੀ ਦੀ। ਹਾਂਜੀ।
ਆਏ ਜੇ ਜੀ ਇੱਥੇ ਕੀ ਕਰਦੇ ਹੋ ਸੇਵਾ?
ਸੇਵਾ ਕਰਨਾ। ਸੇਵਾ ਫਲਾਂ ਦੀ ਸੇਵਾ ਕਰਦੇ ਜੇ।
ਕਿਵੇਂ ਮਨ ਚ ਆਇਆ ਕਿ ਸੇਵਾ ਕਰਨੀ ਹੈ?
ਸ਼ਰਧਾ ਹੁੰਦੀ ਆ ਆਪੋ ਆਪਣੀ।
ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਲੰਗਰ ਬਾਰੇ?
ਨਹੀਂ, ਬਸ ਵਧੀਆ ਜੀ, ਲੰਗਰ ਲਾਈਦਾ ਹਰ ਐਤਵਾਰ ਤੇ ਬੜੀ ਸ਼ਰਧਾ ਨਾਲ ਲੰਗਰ ਲਾਈਦਾ ਵਾ, ਸੰਗਤ ਵੀ ਆਉਂਦੀ ਆ। ਹਾਂਜੀ, ਅਸੀਂ ਹਰ ਐਤਵਾਰ ਲੰਗਰ ਲਾਉਂਦੇ ਆ ਜੀ, ਕਦੀ ਸਮੋਸੇ, ਕਦੀ ਰਸਗੁੱਲੇ, ਕਦੀ ਸੇਬ, ਕੁਝ ਵੀ ਮਤਲਬ ਵਧੀਆ।
ਚੁਪਹਿਰਾ ਸਾਹਿਬ ਬਾਰੇ ਕੀ ਕਹੋਗੇ?
ਚੁਪਹਿਰਾ ਸਾਹਿਬ ਬਾਰੇ ਜੀ ਬੜੀ ਵਧੀਆ ਜੀ, ਚੁਪਹਿਰਾ ਕੱਟਣਾ ਬੜੀ ਵਧੀਆ ਗੱਲ ਆ ਜੀ ਨਾਲੇ। ਹਾਂਜੀ।